ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬ੍ਰਿੰਦਾਵਨ ਦਾ ਮੁੰਸ਼ੀ ਜਿਸ ਨੇ ਗੁਰਸਿੱਖ ਨੂੰ ਪੁੱਛਿਆ ਕਿ ਕਿਹੜੇ ਢੰਗ ਨਾਲ ਪੜ੍ਹਾਂ ਕਿ ਮਹਾਤਮ ਵੱਧ ਜਾਵੇ। ਉਸ ਗੁਰਮੁਖ ਪਿਆਰੇ ਨੇ ਦੱਸਿਆ ਕਿ ਇਸ ਤਰ੍ਹਾਂ ਬਾਣੀ ਪੜ੍ਹਿਆ ਕਰ, ਆਸਣ ਵਿਛਾ ਕੇ ਬੈਠਿਆ ਕਰ, ਵਿੱਚ ਗੱਲ ਨਹੀਂ ਕਰਨੀ। ਉਹ ਮੁੰਸ਼ੀ ਜਿਸ ਨੂੰ ਸੁਖਮਨੀ ਸਾਹਿਬ ਨਾਲ ਅਥਾਹ ਪ੍ਰੇਮ ਹੋ ਗਿਆ ਤੇ ਉਸ ਦਾ ਰੋਜ਼ ਦਾ ਨੇਮ ਬਣ ਗਿਆ। ਇੱਕ ਚੌਂਕੜੀ ਤੇ ਬੈਠ ਕੇ ਆਸਣ ਵਿਛਾ ਕੇ ਇਕਾਗਰ ਚਿੱਤ ਹੋ ਕੇ ਸਾਰਾ ਸੁਖਮਨੀ ਸਾਹਿਬ ਦਾ ਪਾਠ ਕਰਨਾ। ਪਾਠ ਕਰਦੇ ਵਿੱਚ ਕਿਸੇ ਨਾਲ ਗੱਲ ਵੀ ਨਹੀਂ ਕਰਨੀ। ਕਈ ਸਾਲ ਬੀਤ ਗਏ। ਰੋਜ਼ ਇਸ ਤਰ੍ਹਾਂ ਕਰਦਿਆਂ ਇਸ ਮੁੰਸ਼ੀ ਦਾ ਇੱਕ ਬ੍ਰਾਹਮਣ ਰਸੋਈਆ ਸੀ। ਇੱਕ ਦਿਨ ਉਸ ਰਸੋਈਏ ਨੂੰ ਬਹੁਤ ਤੇਜ਼ ਬੁਖਾਰ ਤੇ ਨਾਲ ਦਸਤ ਲੱਗ ਗਏ। ਬਹੁਤ ਹਾਲਤ ਖਰਾਬ ਹੋ ਗਈ। ਇਹ ਮੁੰਸ਼ੀ ਜਦੋਂ ਅੰਮ੍ਰਿਤ ਵੇਲੇ ਪਾਠ ਕਰਨ ਲੱਗਾ ਤਾਂ ਉਸਨੇ ਰਸੋਈਏ ਨੂੰ ਕਿਹਾ, ਤੂੰ ਆਰਾਮ ਕਰ, ਜੇ ਤੈਨੂੰ ਕਿਸੇ ਚੀਜ਼ ਦੀ, ਦਵਾਈ ਦੀ, ਪਾਣੀ ਦੀ ਜ਼ਰੂਰਤ ਹੈ ਤਾਂ ਦੱਸ ਦੇ, ਕਿਉਂਕਿ ਮੈਂ ਪਾਠ ਤੇ ਬੈਠਣਾ ਹੈ ਤੇ ਪਾਠ ਦੇ ਦੌਰਾਨ ਮੈਂ ਬੋਲਣਾ ਨਹੀਂ। ਉਹ ਬ੍ਰਾਹਮਣ ਰਸੋਈਆ ਕਹਿਣ ਲੱਗਾ, ਤੁਸੀਂ ਪਾਠ ਕਰੋ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਮੁੰਸ਼ੀ ਪਾਠ ਕਰਨ ਬੈਠ ਗਿਆ। ਪਾਠ ਦੇ ਦੌਰਾਨ ਜਦੋਂ ਪਾਠ ਅਜੇ 16ਵੀਂ ਅਸ਼ਟਪਦੀ ਤੇ ਪਹੁੰਚਿਆ, ਬ੍ਰਾਹਮਣ ਦੇ ਮੰਜੇ ਤੇ ਪ੍ਰਾਣ ਨਿਕਲ ਗਏ। ਪਾਠ ਦੀ ਸਮਾਪਤੀ ਤੋਂ ਬਾਅਦ ਮੁੰਸ਼ੀ ਨੇ ਜਦੋਂ ਉਸ ਬ੍ਰਾਹਮਣ ਨੂੰ ਹਿਲਾਇਆ ਤੇ ਵੇਖਿਆ ਕਿ ਉਹ ਸਰੀਰ ਛੱਡ ਗਿਆ। ਮੰਜਾ ਵੀ ਲਿਬੜਿਆ ਪਿਆ ਸੀ ਕਿਉਂਕਿ ਪੇਟ ਖਰਾਬ ਸੀ। ਬ੍ਰਾਹਮਣ ਦਾ ਸੰਸਕਾਰ ਕਰ ਦਿੱਤਾ ਗਿਆ, ਪਰ ਮੁੰਸ਼ੀ ਦੇ ਮਨ ਵਿੱਚ ਇੱਕ ਗੰਢ ਵੱਜ ਗਈ ਕਿ ਇੱਕ ਤਾਂ ਇਸ ਦੇ ਸਵਾਸ ਮੰਜੇ ਤੇ ਨਿਕਲੇ ਹਨ, ਦੂਸਰਾ ਗੰਦਗੀ ਵਿੱਚ ਨਿਕਲੇ ਹਨ, ਇਹ ਜ਼ਰੂਰ ਭੂਤ ਪ੍ਰੇਤ ਦੀ ਜੂਨੀ ਪਿਆ ਹੋਵੇਗਾ। ਸਾਡੇ ਦੇਸ਼ ਵਿੱਚ ਕਈਆਂ ਦਾ ਖਿਆਲ ਹੁੰਦਾ ਹੈ ਕਿ ਜਿਸ ਦੇ ਮੰਜੇ ਤੇ ਪ੍ਰਾਣ ਨਿਕਲ ਜਾਣ ਉਸ ਦੀ ਗਤੀ ਨਹੀਂ ਹੁੰਦੀ। ਕਈ ਲੋਕ ਤਾਂ ਇੱਥੋਂ ਤੱਕ ਵਹਿਮ ਕਰਦੇ ਹਨ, ਜਦੋਂ ਕੋਈ ਬਹੁਤਾ ਬਿਮਾਰ ਹੋਵੇ, ਬਚਣ ਦੀ ਉਮੀਦ ਨਾ ਹੋਵੇ, ਉਸ ਨੂੰ ਮੰਜੇ ਤੋਂ ਥੱਲੇ ਲਾਹ ਦਿੰਦੇ ਹਨ। ਪਹਿਲੇ ਸਮਿਆਂ ਵਿੱਚ ਇਹੋ ਜਿਹੇ ਵਹਿਮ ਬਹੁਤ ਕੀਤੇ ਜਾਂਦੇ ਸਨ। ਹੁਣ ਸਮੇਂ ਦੇ ਨਾਲ ਨਾਲ ਫਰਕ ਪੈਂਦਾ ਜਾ ਰਿਹਾ ਹੈ। ਐਸਾ ਸ਼ਾਸਤਰਾਂ ਵਿੱਚ ਵੀ ਲਿਖਿਆ ਹੈ। ਸ਼ਾਇਦ ਉਸ ਮੁੰਸ਼ੀ ਦੇ ਮਨ ਵਿੱਚ ਵੀ ਇਹ ਵਹਿਮ ਘਰ ਕਰ ਗਿਆ ਸੀ।
ਕਿ ਬ੍ਰਾਹਮਣ ਦੀ ਗਤੀ ਨਹੀਂ ਹੋਈ ਹੋਵੇਗੀ, ਉਹ ਭੂਤ ਪ੍ਰੇਤ ਬਣ ਗਿਆ ਹੋਵੇਗਾ। ਕਹਿੰਦੇ ਹਨ, ਬ੍ਰਾਹਮਣ ਦਾ ਅੰਤਿਮ ਸੰਸਕਾਰ ਕਰਕੇ ਮੁਨਸ਼ੀ ਨੇ ਰਾਤ ਸੌਣ ਤੋਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੇਰੇ ਰਸੋਈਏ ਦਾ ਕੀ ਬਣਿਆ ਹੋਵੇਗਾ? ਉਸ ਦੀ ਆਤਮਾ ਭਟਕ ਰਹੀ ਹੋਵੇਗੀ, ਮੈਨੂੰ ਬਹੁਤ ਚਿੰਤਾ ਲੱਗੀ ਹੋਈ ਹੈ। ਮੁਨਸ਼ੀ ਰਾਤ ਅਰਦਾਸ ਕਰਕੇ ਜਦੋਂ ਸੁੱਤਾ ਤਾਂ ਸੁਪਨੇ ਵਿੱਚ ਨਿਰੰਕਾਰ ਨੇ ਉਸ ਦਾ ਸੰਸਾ ਦੂਰ ਕੀਤਾ। ਉਸ ਰਸੋਈਏ ਦੀ ਆਤਮਾ ਮੁਨਸ਼ੀ ਦੇ ਸੁਪਨੇ ਵਿੱਚ ਉਸ ਦਾ ਭਰਮ ਕੱਟਣ ਲਈ ਆਈ ਤੇ ਕਹਿਣ ਲੱਗੀ ਕਿ ਤੁਹਾਡੀ ਤਸੱਲੀ ਵਾਸਤੇ ਮੈਨੂੰ ਨਿਰੰਕਾਰ ਨੇ ਭੇਜਿਆ ਹੈ। ਤੁਸੀਂ ਜਦੋਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਰਹੇ ਸੀ, ਮੈਂ ਲੰਬਾ ਪਿਆ ਸੀ, ਸੁਣ ਰਿਹਾ ਸੀ। ਉਸ ਦਾ ਸਦਕਾ ਮੈਨੂੰ ਸੱਚਖੰਡ ਵਿੱਚ ਜਗ੍ਹਾ ਮਿਲੀ ਹੈ। ਜਦੋਂ ਮੇਰੇ ਪ੍ਰਾਣ ਨਿਕਲੇ, ਉਸ ਸਮੇਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਸੀ। ਮੇਰੇ ਕੰਨਾਂ ਵਿੱਚ ਇਸ ਪਵਿੱਤਰ ਬਾਣੀ ਦੀਆਂ ਪੰਕਤੀਆਂ ਪੈਣ ਕਾਰਨ ਨਿਰੰਕਾਰ ਨੇ ਸਰਬ ਉੱਚ ਪਦਵੀ ਬਖਸ਼ੀ ਹੈ। ਇਸ ਬਾਣੀ ਸਦਕਾ ਮੇਰਾ ਆਉਣਾ ਜਾਣਾ ਕੱਟਿਆ ਗਿਆ ਹੈ, ਜਨਮ ਮਰਨ ਕੱਟਿਆ ਗਿਆ ਹੈ। ਹੋ ਸਕਦਾ ਹੈ ਇਹ ਸੁਪਨੇ ਦੀ ਗੱਲ ਪੜ੍ਹ ਕੇ ਕਈਆਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਰਿਹਾ ਹੋਵੇ ਕਿ ਸੁਪਨਾ ਹੀ ਆਇਆ ਸੀ, ਕਿ ਨਾ ਪਤਾ ਪਾਰ ਉਤਾਰਾ ਹੋਇਆ ਵੀ ਹੋਵੇਗਾ ਜਾਂ ਨਹੀਂ। ਗੁਰੂ ਇਤਿਹਾਸ ਵਿੱਚ ਐਸੀਆਂ ਕਈ ਮਿਸਾਲਾਂ ਮਿਲਦੀਆਂ ਹਨ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਸੁਪਨਿਆਂ ਰਾਹੀਂ ਵੀ ਕਾਰਜ ਸਵਾਰਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਹੁਤ ਮਹਾਨਤਾ ਦਰਸਾਈ ਹੈ। ਸੁਪਨਿਆਂ ਵਿੱਚ ਵੀ ਦਰਸ਼ਨ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।